ਹਾਂਜੀ, ਕੀ ਹਾਲ ਚਾਲ ਮਿੱਤਰੋ? ਆਪਾਂ ਬਾਈ ਜੀ ਅੱਜ ਜਾਣਾ ਖੇਤਾਂ 'ਚ ਜੀਰੀ 'ਚ ਰੇਹ ਪਾਉਣ, ਤੇ ਆਪਾਂ ਕਰਕੇ ਤਿਆਰੀ ਘਰ ਤੋਂ ਨਿਕਲ ਚੁੱਕੇ ਹਾਂ ਤੇ ਬਈਆ ਇੱਕ ਨਾਲ ਲੈ ਲਿਆ। ਰਸਤੇ 'ਚ ਆਪਾਂ ਚੱਕਣਾ ਹੈ ਰੇਹ। ਆਪਾਂ ਪਹੁੰਚ ਗਏ ਬਾਈ ਜੀ ਖੇਤਾਂ 'ਚ ਖੰਟ ਮਾਨ, ਤੇ ਗੱਡੀ ਆਪਣੀ ਪੂਰੀ ਰੇਹ ਦੇ ਥੈਲਿਆਂ ਨਾਲ ਭਰੀ ਹੋਈ ਸੀਗੀ। ਇਹਨੂੰ ਆਪਾਂ ਹੁਣ ਖਾਲੀ ਕਰਕੇ ਇੱਕ ਗੇੜਾ ਹੋਰ ਲਗਾਉਣਾ ਹੈ। ਸਾਹਮਣੇ ਮੋਟਰ ਹੈ, ਕੁਛ ਥੈਲੇ ਉੱਧਰ ਰੱਖ ਲਏ। ਦੇਖੋ ਮੱਕੀ ਕਿੰਨੀ ਘੈਂਟ ਹੋਈ ਵੀ ਹੈ, ਕੁੱਕੜੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਮੱਕੀ ਨੂੰ। ਸਾਡੇ ਤਾਂ ਮੱਕੀ ਇੰਨੀ ਦੇਖਣ ਨੂੰ ਮਿਲਦੀ ਨਹੀਂ ਹੁਣ, ਇੱਥੇ ਬਹੁਤ ਵਧੀਆ ਮੱਕੀ ਹੈ। ਲਓ ਜੀ, ਯੂਰੀਆ ਤੇ ਡਾਇਆ ਕਰ ਲਿਆ ਮਿਕਸ। ਇਹਦੇ ਵਿੱਚ ਪਾਉਂਗੇ ਹੁਣ ਦਵਾਈ। ਦਵਾਈ ਦੂਈ ਪਾ ਕੇ ਇੱਕ ਪੈਕਟ ਹੋਰ ਪਾਇਆ ਤੇ ਇਹਨਾਂ ਨੂੰ ਹੁਣ ਰਲਾ ਕੇ ਜੀਰੀ 'ਚ ਦੇਣਾ ਇਹਨਾਂ ਦਾ ਛਿੱਟਾ। ਇਹ ਪੈਕਟ ਦਾ ਨਾਮ ਪਤਾ ਨਹੀਂ ਕੀ ਹੈ, ਕਾਲਾ ਕਾਲਾ ਜਿਹਾ ਕੁਛ। ਇਹਨੇ ਹੁਣ ਲਾਗੇ ਰਲਾਣ, ਰਲਾ ਕੇ ਪੂਰੀ ਤਿਆਰੀ। ਮੈਂ ਚੱਲਿਆ ਦੁਬਾਰੇ ਮੋਰਿੰਡੇ ਦੂਜਾ ਗੇੜਾ ਲਾਣ, ਦੁਬਾਰੇ ਰੇਹ ਚੱਕਣਾ ਤਾਂ ਹੋਰ ਗੱਡੀ 'ਚ ਪੂਰਾ ਆਇਆ ਨਹੀਂ ਸੀਗਾ। ਜੀਰੀ ਦੀ ਖੁਰਾਕ ਤਿਆਰ ਹੋ ਰਹੀ ਹੈ, ਜਿਸ ਤਰ੍ਹਾਂ ਆਟਾ ਮਿਕਸ ਕਰ ਰਹੇ ਹੈ, ਐ ਲੱਗੇ ਮਿਕਸ ਕਰਨ। ਕਿੰਨਾ ਕੁਛ ਪਾਣਾ ਪੈ ਰਿਹਾ ਜੀਰੀਆਂ ਨੂੰ ਬਚਾਉਣੇ ਵਾਸਤੇ। ਹੁਣ ਆਪਾਂ ਨੇ ਬਣਾਉਣੀ ਹੈ ਚਾਹ, ਤੇ ਮੈਂ ਲੱਗਿਆ ਬਾਈ ਚੁੱਲ੍ਹਾ ਪੱਟਣ। ਇੱਥੇ ਪੱਟਾਂਗੇ ਆਪਾਂ ਚੁੱਲ੍ਹਾ। ਲੋ ਜੀ ਮਿੱਤਰੋ, ਚੁੱਲ੍ਹਾ ਹੋ ਗਿਆ ਆਪਣਾ ਤਿਆਰ। ਆਪਾਂ ਪਤੀਲੀ ਰੱਖ ਕੇ ਦੇਖ ਲੈਂਦੇ ਆ। ਇਹਦਾ ਕਬਜ਼ਾ ਜਿਹਾ ਲਾ ਕੇ ਇੱਧਰੋਂ ਬੈਲੈਂਸ ਬਣਾ ਲਿਆ। ਦੇਸੀ ਚੁੱਲ੍ਹਾ, ਇਹਨਾਂ ਬਾਲਦੇ ਹਾਂ ਅੱਗ। ਲੋ ਜੀ ਮਿੱਤਰੋ, ਅੱਗ ਚੁੱਲ੍ਹੇ 'ਚ ਬਲ ਗਈ ਹੈ ਤੇ ਆਪਾਂ ਹੁਣ ਇਹਦੇ ਤੇ ਪਤੀਲੀ ਰੱਖਾਂਗੇ। ਪਤੀਲੀ ਰੱਖ ਕੇ ਪਾਣਾ ਇਹਦੇ 'ਚ ਆਪਾਂ ਨੇ ਦੁੱਧ। ਦੁੱਧ ਆਪਾਂ ਨੇ ਪਾ ਤਿਆ, ਨਾਲੇ ਪਾਉਂਗੇ ਪੱਤੀ, ਸ਼ੱਕਰ ਪਾਉਂਗੇ ਆਪਾਂ ਬਾਅਦ ਚੋਂ। ਚਾਹ ਨੂੰ ਲੱਗ ਗਈ ਆਪਣੀ ਨੂੰ ਉਬਾਲੀ ਜਾਣ। ਦੇਖੋ ਕਲਰ ਕਿਆ ਘੈਂਟ ਆਇਆ ਚਾਹ ਦਾ। ਪੱਤੀ ਵੀ ਥੋੜੀ ਖੁੱਲੀ ਓ ਪਾਈ ਵੀ ਹੈ, ਵਧੀਆ ਵਾਲੀ ਪੱਤੀ ਹੈ। ਚੁੱਲ੍ਹੇ ਦੀ ਚਾਹ, ਸਬਜ਼ੀ, ਰੋਟੀ ਖਾਣ ਦਾ ਨਜ਼ਾਰਾ ਹੀ ਵੱਖਰਾ, ਸਵਾਦ ਹੀ ਬਹੁਤ ਹੈ। ਲੋ ਜੀ ਮਿੱਤਰੋ, ਚਾਹ ਗਈ ਆਪਣੀ ਬਣ। ਹੁਣ ਪਾਣੀ ਆਪਾਂ ਇਹਦੇ 'ਚ ਸ਼ੱਕਰ।
ਲਓ ਜੀ, ਅੰਬ ਦਾ ਅਚਾਰ, ਸਿੰਪਲ ਪਰੌਂਠੇ, ਨਾਲ ਚਾਹ ਕੌਲੀ ਦੇ ਵਿੱਚ। ਆਹ ਦੋ ਬੰਦੇ ਬੈਠੇ ਵੀ ਖਾ ਰਹੇ ਹੈ। ਕਿਸ ਤਰ੍ਹਾਂ ਦੀ ਬਣੀ ਚਾਹ ਬਾਈ?
ਬਹੁਤ ਕੰਮ ਦੀ।
ਆ ਗਿਆ ਸਵਾਦ?
ਮਖਾਂ ਕੋਈ ਕਹਿਣ ਦੀ ਗੱਲ ਹੀ ਨਹੀਂ ਹੈਗੀ ਭਾਜੀ, ਨਜ਼ਾਰਾ ਆ ਗਿਆ, ਨਜ਼ਾਰਾ।
ਚਾਹ ਆਪਾਂ ਨੇ ਪੀ ਲਈ ਤੇ ਹੁਣ ਆਪਾਂ ਲਗਾਣੀ ਹੈ, ਥੋੜ੍ਹੇ ਜਿਹੇ ਮਿਰਚਾਂ ਦੇ ਬੂਟੇ ਲੈ ਕੇ ਆਏ ਤੇ ਘਰ ਤੋਂ, ਇੱਥੇ ਮਿਰਚਾਂ ਲਗਾਉਂਗੇ। ਜਦੋਂ ਕਦੀ ਆਏ ਤਾਂ ਆਪਣਾ ਮਿਰਚਾਂ ਮੁਰਚਾਂ ਉਰੇ ਜਿੱਦਾਂ ਸਬਜ਼ੀ ਸੁਬਜ਼ੀ ਬਣਾਉਣੀ ਹੁੰਦੀ ਹੈ, ਮਿਰਚਾਂ ਮੁਰਚਾਂ ਆਪਣਾ ਇੱਥੇ ਹੋ ਜਾਇਆ ਕਰਨੀਆਂ ਖੇਤ 'ਚ। ਤੇ ਉਹ ਚਲੇ ਗਏ ਦੂਜੀ ਸਾਈਡ, ਦੂਜੀ ਮੋਟਰ ਤੇ, ਉਹ ਜਾ ਰਹੇ ਸਾਹਮਣੇ। ਹੁਣ ਇਹਨਾਂ ਨੇ ਜਾਣਾ ਇਸ ਮੋਟਰ ਤੇ, ਇੱਥੇ ਜਾ ਕੇ ਰੇਹ ਪਾਉਂਗੇ। ਹੁਣ ਮੈਨੇ ਮਿਰਚਾਂ ਦੇ ਬੂਟੇ ਲਾ ਲਵਾਂ। ਲੋ ਜੀ, ਬੂਟੇ ਆਪਾਂ ਲਾਤੇ, ਸੱਤ ਅੱਠ ਬੂਟੇ ਤੇ ਘਰ ਤੋਂ ਲਏ ਤੇ ਮਿਰਚਾਂ ਦੇ। ਹੁਣ ਇਹ ਪਲ ਜੂਗੇ ਇੱਥੇ ਤੇ ਵਧੀਆ ਮਿਰਚਾਂ ਹੋ ਜਾਣੀਆਂ। ਲਾ ਬਈ, ਦੂਜੇ ਖੇਤ 'ਚ ਰੇਹ ਪਾਣਾ ਕਰਤਾ ਸਟਾਰਟ। ਬਸ ਆਹੀ ਰਹਿ ਗਿਆ, ਇੱਕ ਰਹਿ ਗਿਆ ਬਸ। ਇਹਤੇ ਬਾਅਦ ਮਾ ਇੱਕ ਕਿੱਲਾ ਰਹਿ ਗਿਆ, ਬਾਕੀ ਸਾਰਾ ਨਿਬੜ ਗਿਆ। ਆਹ ਜੀਰੀ ਥੋੜ੍ਹੀ ਪਹਿਲਾਂ ਹੀ ਲੱਗੀ ਹੋਈ ਹੈ। ਆਹ ਦੇਖੋ ਕਿੰਨੀ ਵਧੀਆ ਹਰਿਆਈ ਮਾਰ ਰਹੀ, ਸਾਰੇ ਜੀਰੀ ਓ ਜੀਰੀ, ਝੋਨਾ ਹੀ ਝੋਨਾ, ਅਸੀਂ ਜੀਰੀ ਕਹਿੰਦੇ ਆ। ਪੁਆਧ ਏਰੀਆ ਸਾਡਾ। ਇੱਥੇ ਤਾਂ ਮੀਂਹ ਹੋ ਗਿਆ ਥੋੜ੍ਹਾ ਥੋੜ੍ਹਾ ਸਟਾਰਟ। ਬਸ ਰੇਹ ਦਾ ਕੰਮ ਵੀ ਨਿਬੜਨ ਵਾਲਾ ਹੀ ਹੈ, ਦੋ ਝੋਲੀਆਂ ਰਹਿ ਗਈਆਂ ਲਾਸਟ। ਤੇ ਬਾਈ ਜੀ, ਰੇਹ ਪਾਉਣਾ ਬੜਾ ਔਖਾ ਖੇਤਾਂ 'ਚ, ਖਾਸ ਕਰ ਜੀਰੀ ਵਾਲਿਆਂ 'ਚ। ਪੈਰ ਬਹੁਤ ਗੜਦੇ ਹੈ। ਕੁਝ ਲੋਕੀ ਕਹਿੰਦੇ ਨਾ ਕਿ ਫਸਲ ਉਗਾਣੀ ਬਹੁਤ ਸੌਖੀ ਚੀਜ਼ ਹੈ। ਬਾਈ, ਖੇਤਾਂ 'ਚ ਆ ਕੇ ਕੰਮ ਕਰਕੇ ਦੇਖੋ, ਰੇਹ ਪਾ ਕੇ ਦੇਖੋ, ਫੇਰ ਪਤਾ ਲੱਗੇਗਾ ਕਿ ਹਾਂ, ਫਸਲ ਉਗਾਣੀ ਸੌਖੀ ਹੈ ਕਿ ਔਖੀ ਹੈ। ਕਹਿ ਦੇਣਾ ਬਹੁਤ ਸੌਖਾ ਹੁੰਦਾ ਕਿ ਕਿਸਾਨ ਬਹੁਤ ਕਮਾਈ ਕਰਦਾ, ਪਰ ਪਤਾ ਉਦੋਂ ਲੱਗਦਾ ਜਦ ਫਸਲ ਦੇ ਵਿੱਚ ਕੋਈ ਬਿਮਾਰੀ ਲੱਗਦੀ ਹੈ, ਰੇਹਾਂ ਸਪਰੇਹਾਂ ਦਵਾਈਆਂ ਪਾਣੀਆਂ ਪੈਂਦੀਆਂ, ਕਿੰਨਾ ਖਰਚਾ ਬੈਠਦਾ। ਦੇਖ ਲਓ, ਰੇਹ ਪਾ ਰਿਹਾ, ਕਿੰਨਾ ਔਖਾ ਤੁਰ ਰਿਹਾ, ਕਿਸ ਤਰ੍ਹਾਂ ਇਹਦੇ ਪੈਰ ਗੜ ਰਹੇ ਥੱਲੇ। ਸੌਖਾ ਹੀ ਥੋੜ੍ਹੀ ਹੈ। ਆਹ ਤਾਂ ਥੋੜ੍ਹਾ ਝੋਲੀ ਹੁਣ ਖਾਲੀ ਹੋ ਗਈ, ਭਰੀ ਵੀ ਝੋਲੀ ਯਾਰ ਚੱਕੀ ਵੀ ਹੁੰਦੀ, ਬਹੁਤ ਔਖਾ ਬਈ। ਰੇਹ ਦਾ ਕੰਮ ਤਕਰੀਬਨ ਤਕਰੀਬਨ ਆਪਣਾ ਨਿਬੜ ਗਿਆ। ਬਸ ਇੱਕ ਇੱਕ ਝੋਲੀ ਆ ਪਾ ਰਹੇ ਆ। ਮੀਂਹ ਵੀ ਲੱਗ ਗਿਆ ਸਟਾਰਟ ਹੋਣ ਤੇ ਹੁਣ ਆਪਾਂ ਜਾਣਾ ਵਾਪਸੀ, ਨਹਾ ਧੋ ਕੇ ਫਿਰ ਨਿਕਲਦੇ ਆ ਵਾਪਸੀ ਘਰ ਨੂੰ।
ਲੋ ਮਿੱਤਰੋ, ਕੁੱਕੜੀਆਂ ਆਪਾਂ ਤੋੜ ਲਿਆਏ ਸੀਗੇ, ਆਪਾਂ ਲੱਗ ਗਏ ਹੁਣ ਇਹਨਾਂ ਨੂੰ ਭੁੰਨਣ। ਕੁੱਕੜੀਆਂ ਬਹੁਤ ਵਧੀਆ, ਇਹ ਨਹੀਂ ਪਤਾ ਵੀ ਮੱਕੀ ਦੇਸੀ ਹੈ ਕਿ ਹਾਈਬ੍ਰਿਡ ਜੀ ਹੈ ਇਹ, ਪਰ ਇੰਨਾ ਕੁ ਹੈ ਵੀ ਕੁੱਕੜੀ ਵਧੀਆ ਬਹੁਤ ਹੈ। ਬਾਕੀ ਖਾ ਕੇ ਦੇਖਦੇ। ਨਿੰਬੂ ਆ, ਨਿੰਬੂ ਲਿਆਉਣਾ ਭੁੱਲ ਗਿਆ ਮੈਂ, ਗਿਆ ਵੀ ਤਾਂ ਮਾਰਕੀਟ, ਦੁਬਾਰੇ ਰੇਹ ਚੱਕਣ ਗਿਆ ਜਦੋਂ, ਬਾਅਦ ਚੋਂ ਯਾਦ ਆਇਆ ਕਿ ਨਿੰਬੂ ਲਿਆਣੇ ਤੇ। ਮੈਂ ਕਿਹਾ ਹੁਣ ਇੱਦਾਂ ਹੀ ਖਾ ਲਓ ਭੁੰਨ ਕੇ।
ਠੰਡਾ ਪਿਆ ਪਾਣੀ ਆ। Chilled, chilled.
ਲੋ ਬਾਈ ਮਿੱਤਰੋ, ਆਪਾਂ ਨਹਾ ਲਏ ਠੰਡੇ ਠੰਡੇ ਪਾਣੀ ਨਾਲ। ਮੋਟਰ ਪਰ ਨਹਾਉਣ ਦਾ ਨਜ਼ਾਰਾ ਹੀ ਵੱਖਰਾ ਏ, ਸਵਾਦ ਆ ਗਿਆ ਨਹਾ ਕੇ। ਆਪਾਂ ਬਾਈ ਜੀ ਮੋਰਿੰਡਾ ਕ੍ਰਾਸ ਕਰ ਲਿਆ, ਪਿੰਡ ਜਾ ਰਹੇ ਵਾਪਸ। ਤੇ ਬਾਈ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਵਧੀਆ ਵਧੀਆ ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਫੇਸਬੁੱਕ ਤੇ ਫੋਲੋ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰੋ। ਧੰਨਵਾਦ।